ਦਿਨ ਚੜ੍ਹਿਆ ਤਾਂ ਲੋਕਾਂ ਨੇ ਦੇਖਿਆ ਇੱਥੇ ਮਤਲਬ ਕਿ ਜਿੰਨਾ ਵੀ ਇਹ ਸਾਰਾ ਮਤਲਬ ਜ਼ਮੀਨ ਸੀਗੀ ਤੇ ਸਾਰੀ ਇਹ ਜੰਗਲ ਤਿਆਰ ਹੋ ਗਿਆ, ਇੱਕ ਰਾਤ 'ਚ ਹੀ ਜੰਗਲ ਤਿਆਰ ਹੋ ਗਿਆ।
ਅੱਛਾ ਜੀ।
ਹਾਂ, ਉਹ ਅਗਰ ਲੱਕੜੀ ਇੱਥੋਂ ਲਈ ਕੇ ਘਰ ਚਲਾਉਂਦੇ ਹੋ ਜਾਂ ਕੁਝ ਦਾ ਯੂਜ਼ ਕਰਦੇ ਹੋ ਤਾਂ ਡੈਥ ਹੋ ਜਾਂਦੀ ਕਿਸੇ ਦੀ, ਜਾਂ ਫਿਰ ਉਹ ਚੀਜ਼ ਖਰਾਬ ਹੋ ਜਾਂਦੀ ਜੋ ਉਹਦੇ ਨਾਲ ਤਿਆਰ ਕਰੋਗੇ।
ਕੰਮ ਨਹੀਂ ਆਉਣਾ। ਠੀਕ ਕੁੱਲ
ਜੋਗੀ ਦਾ, ਜੋਗੀ ਦਾ ਜੀ, ਨਾਥਾਂ ਦਾ ਹੈ।
ਨਾਥਾਂ ਦਾ।
ਹਾਂ, ਜਿਹੜੇ ਕੰਨ ਪੱਟੇ ਨਾਥ ਹੁੰਦੇ ਆ ਨਾ, ਇਹ ਉਹਦੀ ਗੱਦੀ ਹੈ। ਇਸ ਕਿ ਜਿੱਦਾਂ ਨਿਸੰਤਾਨ ਇਸਤਰੀਆਂ ਹੁੰਦੀਆਂ ਨੇ ਜਾਂ ਜਿੰਦਾ ਕੇਸ ਖਰਾਬ ਹੋ ਜਾਂਦਾ ਜਾਂ ਜਿਹਨਾਂ ਨੂੰ ਸਕਿਨ ਦੀ ਪ੍ਰੋਬਲਮ, ਚਮੜੀ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਇਸ਼ਨਾਨ ਕਰਨ ਨਾਲ ਉਹ ਪ੍ਰੋਬਲਮ ਠੀਕ ਹੁੰਦੀ ਹੈ।
ਜੀ।
ਇਸ ਕਰਕੇ ਦੁਨੀਆ ਇੱਥੇ ਜ਼ਿਆਦਾ ਆਉਂਦੀ ਹੈ।
ਜ਼ਿਆਦਾ ਆਉਂਦੀ ਹੈ।
ਹਾਂਜੀ।
ਤੋ ਬਾਬਾ ਜੀ ਦੀ ਜੰਗਲ ਦੀ ਇਹ ਮਾਨਤਾ ਹੈ ਕਿ ਇਹ ਹਰਾ ਭਰਾ ਰਹਿੰਦਾ ਹੈ, ਇਹਨੂੰ ਪਤਝੜ ਨਹੀਂ ਆਉਂਦੀ।
ਅੱਛਾ ਜੀ।
ਤੋ ਇਸ ਲੱਕੜ ਦਾ ਕੋਇਲਾ ਨਹੀਂ ਬਣਦਾ, ਵਿਭੂਤੀ ਬਣਦੀ ਹੈ ਜੋ ਸ਼ਰਧਾਲੂ ਨੂੰ ਪ੍ਰਸ਼ਾਦ ਦੇ ਤੌਰ 'ਤੇ ਦਿੱਤੀ ਜਾਂਦੀ ਹੈ।
ਦਿੱਤੀ ਜਾਂਦੀ ਹੈ, ਠੀਕ ਹੈ ਜੀ।
ਔਰ ਉਸ ਟਾਈਮ 'ਤੇ ਜੋਗੀ ਰਾਜ ਜੀ ਦਾ ਧੂਣਾ, ਅਖੰਡ ਧੂਣਾ ਚੱਲ ਰਿਹਾ ਹੈ।
ਇਹ ਕਿੰਨੇ ਸੌ ਸਾਲ ਹੋ ਗਏ ਜੀ?
ਇਹ 1700 ਸਾਲ ਹੋ ਗਏ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਅਸੀਂ ਅੱਜ ਜਾ ਰਹੇ ਹਾਂ ਡਿਸਟ੍ਰਿਕਟ ਪਠਾਨਕੋਟ ਦੇ ਪਿੰਡ ਕਟਾਰੂ ਚੱਕ ਦੇ ਵਿੱਚ। ਇਤਿਹਾਸਿਕ ਪਿੰਡ ਵਾ, ਪਿੰਡ ਦੀ ਬਹੁਤ ਮਾਨਤਾ ਆ। ਇੱਕ ਇੱਥੇ ਜੋਗੀਆਂ ਦਾ ਡੇਰਾ ਆ, ਇੱਕ ਜੋਗੀਆਂ ਨਾਥਾਂ ਦਾ ਇੱਕ ਕੁੱਲ ਵਾ ਜਿਹੜਾ ਰਾਤੋਂ ਰਾਤ ਜੰਗਲ ਬਣਿਆ ਸੀ। ਚਟਪਟ ਨਾਥ ਜੀ ਦਾ ਇੱਕ ਆਸ਼ਰਮ ਕਹਿ ਸਕਦੇ ਹਾਂ, ਸਾਧੂਆਂ ਦਾ ਕਹਿ ਸਕਦੇ ਹਾਂ, ਜਿਹਦੀ ਮਾਨਤਾ ਬਹੁਤ ਵਾ। ਕਹਿੰਦੇ ਉੱਥੇ ਤਿੰਨ ਕੁੰਡ ਬਣੇ ਹੋਏ ਆ ਤੇ ਤਿੰਨੇ ਕੁੰਡਾਂ ਦੇ ਪਾਣੀ ਦੀ ਅਲੱਗ-ਅਲੱਗ ਵਿਸ਼ੇਸ਼ਤਾ ਆ ਕਿ ਜਿਨ੍ਹਾਂ ਨੂੰ ਪੁੱਤਰ ਦੀ ਪ੍ਰਾਪਤੀ ਨਹੀਂ ਹੁੰਦੀ ਜਾਂ ਸਕਿਨ ਦੀ ਕੋਈ ਪ੍ਰੋਬਲਮ ਹੁੰਦੀ ਆ, ਉਸ ਕੁੰਡ ਦੇ ਵਿੱਚ ਨਹਾਉਣ ਦੇ ਨਾਲ ਉਹ ਪ੍ਰਾਪਤੀ ਹੋ ਜਾਂਦੀ ਆ ਤੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਆ। ਇੱਕ ਗੱਲ ਹੋਰ ਆ, ਜਿਹੜਾ ਇੱਥੇ ਧੂਣਾ ਆ, ਨਾਥਾਂ ਦਾ ਧੂਣਾ ਆ, ਪਿਛਲੇ 1700 ਸਾਲ ਤੋਂ ਚੱਲਦਾ ਆ ਅਖੰਡ, ਤੇ ਉਹ ਅੱਜ ਤੱਕ ਉਹਦੀ ਜਿਹੜੀ ਰਾਖ ਆ ਲੋਕੀ ਪ੍ਰਸ਼ਾਦ ਦੇ ਰੂਪ ਵਿੱਚ ਲੈਂਦੇ ਆ। ਤੇ ਇੱਥੇ ਜਿਹੜੇ ਲੱਕੜ ਵਾ, ਉਹ ਲੱਕੜ ਨੂੰ ਕੋਈ ਵੀ ਘਰਾਂ 'ਚ ਯੂਜ਼ ਨਹੀਂ ਕਰ ਸਕਦਾ, ਨਾ ਘਰਾਂ ਨੂੰ ਲੈ ਕੇ ਆ ਸਕਦਾ। ਇੱਥੇ ਜਿਹੜੇ ਖੇਤ ਸੀਗੇ, ਖੇਤ ਰਾਤੋਂ ਰਾਤ ਜੰਗਲ ਬਣ ਗਏ ਸਕਦੇ ਆ, ਬਣ ਗਏ ਸੀਗੇ। ਬਾਕੀ ਜੋ ਮਾਨਤਾ ਆ ਹੋਰ ਬਾਕੀ ਜਾ ਕੇ ਉੱਥੇ ਪਤਾ ਲੱਗੂਗਾ। ਬਣੇ ਰਹੋ। ਪਠਾਨਕੋਟ ਡਿਸਟ੍ਰਿਕਟ ਆ, ਦੀਨਾਨਗਰ ਤੋਂ ਤਕਰੀਬਨ 3 ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ। ਪਹਿਲਾਂ ਡਿਸਟ੍ਰਿਕਟ ਗੁਰਦਾਸਪੁਰ ਹੁੰਦਾ ਸੀ ਇਹ, ਫਿਰ ਇਹ ਪਠਾਨਕੋਟ 'ਚ ਮਤਲਬ ਤਬਦੀਲ ਹੋ ਗਿਆ ਸੀ ਇਹ ਪਿੰਡ ਕਟਾਰੂ ਚੱਕ ਪਿੰਡ। ਤੇ ਚਲੋ ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਤੇ ਆਪਾਂ ਚੱਲਦੇ ਹਾਂ ਦੋਸਤੋ, ਤੇ ਬਣੇ ਰਹੋ ਨਾਲ। ਅੱਜ ਸਫ਼ਰ ਜਿਹੜਾ ਇਹ ਡਿਸਟ੍ਰਿਕਟ ਪਠਾਨਕੋਟ ਦਾ ਦੀਨਾਨਗਰ। ਚਲੋ ਜੀ। ਲੋ ਦੋਸਤੋ, ਆ ਗਏ ਆ ਅਸੀਂ ਜੋਗੀਆਂ ਦੇ ਡੇਰੇ ਤੇ।
ਜਿਹੜਾ ਚਟਪਟ ਬਣ ਕਹਿੰਦੇ ਇਹਨੂੰ ਜੀ, ਤੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਇਹ ਕਟਾਰੂ ਚੱਕ ਦੇ ਪਿੰਡ ਦੇ ਵਿੱਚ ਆ। ਜੋ ਇਤਿਹਾਸ ਆ ਉਹ ਇਸ ਪਿੰਡ ਦਾ, ਇਸ ਥਾਂ ਦਾ ਇਤਿਹਾਸ ਇਹ ਆ, ਇਹ ਰਾਤੋਂ ਰਾਤ ਜਿਹੜੀ ਜਗ੍ਹਾ ਬਣੀ ਸੀ ਜੰਗਲ 'ਚ ਤਬਦੀਲ ਹੋਈ ਸੀ। ਜਿਹੜੇ ਇੱਥੇ ਬਾਬਾ ਜੀ ਸੀ ਉਹਨਾਂ ਨਾਲ ਕਿਸੇ ਨੇ ਬਦਸਲੂਕੀ ਕੀਤੀ ਸੀਗੀ, ਤਾਂ ਉਹ ਜਿਸ ਜਿਸ ਚੀਜ਼ 'ਤੇ ਉਹਨਾਂ ਦਾ ਪੈਰ ਜਾਂ ਉਹਨਾਂ ਦੀ ਕੂਹਣੀ ਲੱਗਦੀ ਰਹੀ ਆ, ਕਹਿੰਦੇ ਉੱਥੇ ਪਾਣੀ ਦੇ ਕੁੰਡ ਬਣੇ ਹੋਏ ਆ। ਅਤੇ ਪਾਣੀ ਦੇ ਕੁੰਡਾਂ ਦੀ ਇਹ ਮਾਨਤਾ ਆ ਕਿ ਜਿੱਥੇ ਜਿਨ੍ਹਾਂ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੋਵੇ ਜਾਂ ਕਿਸੇ ਨੂੰ ਸੰਤਾਨ ਦੀ ਪ੍ਰੋਬਲਮ ਹੋਵੇ, ਨਹਾਉਣ ਦੇ ਨਾਲ ਸੰਤਾਨ ਸੁੱਖ ਦੀ ਪ੍ਰਾਪਤੀ ਵੀ ਹੁੰਦੀ ਆ। ਸਿੱਧ ਜੋਗੀ ਚਟਪਟ ਨਾਥ ਜੀ ਦਾ ਇਹ ਹੈਗਾ ਆ ਜੀ, ਬੌਲੀਆਂ ਆ ਉਹਨਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ। ਸਾਹਮਣੇ ਮੰਦਰ ਵਾ, ਤੁਸੀਂ ਦੇਖ ਸਕਦੇ ਹੋ। ਇੱਦਾਂ ਹੀ ਜਿੱਦਾਂ ਜੋਗੀਆਂ ਨੇ ਜਿਹੜੇ ਕੰਨ ਪਾੜ ਜੋਗੀ ਹੁੰਦੇ ਆ, ਜਿਨ੍ਹਾਂ ਨੇ ਕੰਨਾਂ ਦੇ ਵਿੱਚੋਂ ਲੰਘਾਈਆਂ ਹੁੰਦੀਆਂ, ਉਹਨਾਂ ਦਾ ਇੱਕ ਸਥਾਨ ਵਾ ਇਹ। ਤਾਂ ਬਹੁਤ ਸੋਹਣਾ ਮਤਲਬ ਕਲਰ ਕੀਤਾ ਹੋਇਆ, ਜਿੱਦਾਂ ਸਾਧੂਆਂ ਦਾ ਭਗਵਾਂ ਚੋਲਾ ਹੁੰਦਾ ਉਸ ਹਿਸਾਬ ਨਾਲ ਆ। ਤੇ ਦੋਸਤੋ ਚੱਲਦੇ ਹਾਂ ਤੇ ਬਾਕੀ ਗੱਲਬਾਤ ਕਰਾਂਗੇ ਕਿ ਸਿੱਧ ਜੋਗੀ ਚਟਪਟ ਨਾਥ ਜੀ ਜੀਵਨ ਕਿਹੋ ਜਿਹਾ ਸੀ, ਇਹ ਕਿਹੋ ਜਿਹਾ ਉਹਨਾਂ ਨੇ ਆਪਣਾ ਜੀਵਨ ਬਿਤਾਇਆ, ਤਾਂ ਕੀ ਹਿਸਟਰੀ ਆ। ਇਹ ਗੱਲ ਹੋਰ ਆ, ਜਿਹੜੇ ਕਹਿੰਦੇ ਇੱਥੇ ਬੌਲੀਆਂ ਆ ਨਾ, ਉਸ ਬੌਲੀ ਦੇ ਵਿੱਚ ਕਛੂਏ ਤੇ ਮੱਛੀਆਂ ਆ। ਤੇ ਬਹੁਤ ਹੈਰਾਨੀ ਵਾਲੀ ਗੱਲ ਆ, ਜ਼ਿੰਦਗੀ 'ਚ ਪਹਿਲੀ ਵਾਰੀ ਆਪਾਂ ਇਹ ਸੁਣ ਰਹੇ ਹਾਂ। ਤੇ ਬਹੁਤ ਕਹਿੰਦੇ ਜਿਹੜਾ ਸਥਾਨ ਵਾ ਬਹੁਤ ਕਹਿ ਸਕਦੇ ਹਾਂ ਕਿ ਪਾਵਰਫੁੱਲ ਵਾ, ਜਾਂ ਇਸ ਮਾਨਤਾ ਬਹੁਤ ਵਾ, ਬਹੁਤ ਦੁਨੀਆ ਦੂਰੋਂ ਦੂਰੋਂ ਨਹਾਉਣ ਆਉਂਦੇ ਆ। ਤੇ ਚਟਪਟ ਬਣੀ ਸਿੱਧ ਸ਼ਕਤੀ ਪੀਠ ਕਹਿੰਦੇ ਆ ਇਹਨੂੰ ਜੀ। ਚਲੋ ਦੋਸਤੋ ਚੱਲਦੇ ਹਾਂ, ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ। ਸਾਹਮਣੇ ਇਹ ਜੋਗੀਆਂ ਦੀ ਸ਼ਾਖਾ ਹੈ ਜੀ ਸਾਹਮਣੇ। ਇਹ ਮੰਦਿਰ ਆ ਜੀ, ਸਟਾਰਟਿੰਗ ਦੇ ਵਿੱਚ ਸ਼ੰਕਰ ਜੀ ਦਾ ਅੰਦਰ ਮੰਦਿਰ ਬਣਿਆ ਹੋਇਆ। ਤੇ ਇਹ ਧੂਣਾ ਆ, ਇੱਥੇ ਬਾਬਾ ਜੀ ਬੈਠਦੇ ਆ। ਤੇ ਤਿੰਨ ਕੁੰਡ ਵਾ, ਇੱਕ ਇਹ ਕੁੰਡ ਵਾ, ਇੱਕ ਦੂਜੇ ਪਰਲੇ ਪਾਸੇ ਕੁੰਡ ਵਾ, ਤੇ ਇੱਕ ਬੈਕ ਸਾਈਡ ਕੁੰਡ ਆ ਜਿਹੜਾ ਦਿਖਾਇਆ ਆ। ਤੇ ਇਹ ਸਾਰਾ ਲੰਗਰ ਹਾਲ ਤਿਆਰ ਕੀਤਾ ਗਿਆ ਆ। ਤੇ ਜੋਗੀਆਂ ਦੇ ਕੁੱਲ ਦਾ ਇਹ ਜਿਹੜਾ ਇੱਥੇ ਬਣਿਆ ਹੋਇਆ ਆ। ਤੇ ਇਹ ਸਾਰੇ ਜੋਗੀ ਜਿਹੜੇ ਸੀਗੇ 84 ਸਿੱਧ, ਉਹਨਾਂ ਦਾ ਜਿਹੜਾ ਪੋਸਟਰ ਇੱਥੇ ਚੱਲਦਾ ਪਿਆ ਆ। ਲਓ ਜੀ। ਇਹ ਦੋਸਤੋ ਇੱਥੇ ਬਾਬਾ ਜੀ ਕੋ ਆ ਗਏ ਸੀਗੇ। ਇਹ ਮੈਂ ਇੱਕ ਗੱਲ ਦੱਸ ਦੇਵਾਂ, ਜਿਹੜੇ ਇਸ ਡੇਰੇ ਦੇ ਵਿੱਚ ਜਾਂ ਇਸ ਕੁਟੀਆ ਦੇ ਵਿੱਚ ਵੱਡੇ ਇਹਨਾਂ ਦੇ ਬਾਬਾ ਜੀ ਰਹਿੰਦੇ, ਉਹ ਅੱਜ ਕੁੰਭ ਦੇ ਮੇਲੇ 'ਚ ਗਏ ਹੋਏ ਆ। ਸਾਨੂੰ ਉਹਨਾਂ ਦੇ ਥਾਂ 'ਤੇ ਛੋਟੇ ਬਾਬਾ ਜੀ ਜਿਹੜੇ ਆ, ਜਿਹੜੇ ਉਹਨਾਂ ਤੋਂ ਬਾਅਦ 'ਚ ਦੇਖਦੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਬਾ ਜੀ ਰਾਮ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਬਾਬਾ ਜੀ, ਇਸ ਮੰਦਿਰ ਬਾਰੇ ਪਤਾ ਲੱਗਾ ਸੀਗਾ ਜੀ, ਇਸ ਜੰਗਲ ਬਾਰੇ ਪਤਾ ਲੱਗਾ ਸੀ।
ਜੀ ਜੀ
ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਸ ਮੰਦਿਰ ਦੀ ਜਾਂ ਇਸ ਜੋਗੀਆਂ ਦੀ ਸੰਸਥਾ ਦੀ ਕੀ ਹਿਸਟਰੀ ਹੈ ਜੀ?
ਜੀ। ਇਹ ਜੋ ਨਾਥ ਸੰਪਰਦਾਇ ਹੈ, ਗੁਰੂ ਗੋਰਖਨਾਥ ਜੀ ਦੇ ਸ਼ਿਸ਼ਯ ਹੋਏ ਚੜਪੜ ਨਾਥ ਜੀ।
ਜੀ।
ਚੜਪੜ ਨਾਥ ਜੀ ਕਿਸੇ ਟਾਈਮ 'ਤੇ ਚੰਬੇ ਵਿੱਚ ਤਪੱਸਿਆ ਕਰਦੇ ਸੀ।
ਠੀਕ ਹੈ ਜੀ।
ਤਪੱਸਿਆ ਕਰਕੇ ਜੋ ਮਣੀ ਮਹੇਸ਼ ਦੀ ਪਦ ਯਾਤਰਾ ਚੱਲਦੀ ਹੈ, ਤੋ ਉਹਨਾਂ ਦੀ ਖੋਜ ਚੜਪੜ ਨਾਥ ਜੀ ਨੇ ਕੀਤੀ।
ਜੀ।
ਖੋਜ ਕਰਨ ਤੋਂ ਬਾਅਦ ਹੋਰ ਭ੍ਰਮਣ ਕਰਦੇ ਹੋਏ ਇਸ ਪਿੰਡ ਦੇ ਵਿੱਚ ਪਹੁੰਚੇ ਹੈ।
ਅੱਛਾ ਜੀ।
ਹਾਂ, ਉਹ ਧੂਣਾ ਲਗਾ ਕੇ ਬੈਠੇ ਸੀ। ਤੋ ਕਈ ਵਰਸ਼ ਉਹਨਾਂ ਨੇ ਤਪ ਕੀਤਾ ਹੈ। ਤੋ ਖੇਤੀਬਾੜੀ ਕਿਸਾਨ, ਜੋ ਕਿਸਾਨ ਖੇਤੀਬਾੜੀ ਕਰਦੇ ਸੀ, ਉਹਨਾਂ ਨੂੰ ਬਾਬਾ ਜੀ ਨੇ ਪਰੇਸ਼ਾਨ ਕੀਤਾ ਕਿ ਬਾਬਾ ਜੀ ਤੁਸੀਂ ਚਲੇ ਜਾਓ, ਅਸੀਂ ਖੇਤੀ ਕਰਨੀ ਹੈ, ਸਾਡੀ ਜਿਹੜੀ ਜ਼ਮੀਨ ਹੈ, ਤੋ ਤੁਸੀਂ ਚਲੇ ਜਾਓ। ਤੋ ਮਹਾਰਾਜ ਜੀ ਬੋਲੇ, ਚੜਪੜ ਨਾਥ ਜੀ, ਤੁਸੀਂ ਖੇਤ ਖਲਿਆਣ ਖੇਤੀ ਕਰ ਸਕਦੇ ਹੋ, ਜੋ ਮੈਂ ਆਸਣ ਲਗਾਇਆ, ਆਸਣ ਤਾਈਂ ਜਗ੍ਹਾ ਮੈਨੂੰ ਦੇ ਦਿਓ, ਛੱਡ ਦਿਓ।
ਜੀ।
ਤੋ ਉਸ ਟਾਈਮ 'ਤੇ ਉਹ ਜਾਂ ਤੋ ਨਾਸਤਿਕ ਲੋਕੀ ਲਗਾ ਲਓ ਜਾਂ ਗਿਆਨ ਨਹੀਂ ਸੀ, ਹੈ ਨਾ, ਤੋ ਉਹ ਜੋਗੀ ਰਾਜ ਜੀ ਦੀ ਮਾਇਆ ਨੂੰ ਸਮਝ ਨਹੀਂ ਪਾਏ।
ਜੀ। ਗਿਆਨ ਨਹੀਂ ਸੀ। ਠੀਕ ਹੈ ਜੀ।
ਤੋ ਬਾਬਾ ਜੀ ਨੇ ਫਿਰ ਉਹ ਆਪਣੀ ਭਗਤੀ ਦੇ ਵਿੱਚ ਲੀਨ ਹੋ ਗਏ।
ਅੱਛਾ ਜੀ।
ਹਾਂ, ਤੋ ਜੋ ਖੇਤ ਖਲਿਆਣ ਦੇ ਕਿਸਾਨ ਸੀ, ਉਹਨਾਂ ਨੇ ਬਾਬਾ ਜੀ ਦੇ ਤੋਂ ਬੈਲ ਸੁਹਾਗਾ ਜੋ ਉਸ ਟਾਈਮ ਦੇ ਉੱਪਰ ਚਲਾਉਂਦੇ ਸੀ, ਉਹ ਬਾਬਾ ਜੀ ਦੇ ਉੱਤੋਂ ਸੁਹਾਗਾ ਲੰਘਾ ਦਿੱਤਾ।
ਅੱਛਾ ਜੀ।
ਹਾਂਜੀ, ਜਦੋਂ ਉੱਤੋਂ ਸੁਹਾਗਾ ਲੰਘਾ ਦਿੱਤਾ ਤਾਂ ਚੜਪੜ ਨਾਥ ਜੀ ਨੇ ਆਪਣੀ ਜੋਗ ਮਾਇਆ ਦੇ ਨਾਲ ਫਿਰ ਰਾਤੋਂ ਰਾਤ ਬਨ ਬਣਾ ਤਾ।
ਅੱਛਾ ਜੀ।
ਹਾਂਜੀ, ਜੋ ਕਿ ਬ੍ਰਿਕਸ਼ ਜਿਹੜੇ ਆ ਹਿਮਾਚਲੀ ਬ੍ਰਿਕਸ਼ ਉੜਦੇ ਹੋਏ ਇਸ ਸਥਾਨ 'ਤੇ ਪਹੁੰਚ ਗਏ।
ਅੱਛਾ ਜੀ।
ਹਾਂਜੀ, ਤੋ ਜਦੋਂ ਕਿਸਾਨ ਦੂਸਰੇ ਦਿਨ ਫਿਰ ਖੇਤੀ ਕਰਨ ਆਏ ਤਾਂ ਉਹਨਾਂ ਨੇ ਦੇਖਿਆ ਕਿ ਸਾਡਾ ਜਿਹੜਾ ਖੇਤ ਖਲਿਆਣ ਹੈ ਜੰਗਲ ਦੇ ਰੂਪ ਦੇ ਵਿੱਚ ਤਬਦੀਲ ਹੋ ਚੁੱਕਿਆ ਹੈ, ਕਿ ਉਸ ਟਾਈਮ ਦੇ ਜੰਗਲ ਹੀ ਜੰਗਲ ਹੋ ਗਿਆ।
ਅੱਛਾ ਜੀ। ਠੀਕ ਹੈ ਜੀ।
ਤੋ ਉਹ ਬਾਬਾ ਜੀ ਕੋ ਸ਼ਮਾ ਜਾਚਨਾ ਮੰਗਣ ਲੱਗੇ। ਉਸ ਟਾਈਮ ਦੇ ਉੱਤੇ ਸ਼ਮਾ ਜਾਚਨਾ ਬਾਬਾ ਜੀ ਨੇ ਉਹਨਾਂ ਨੂੰ ਦਰਸ਼ਨ ਨਹੀਂ ਦਿੱਤੇ। ਤੋ ਕੀ ਨਾਸਤਿਕ ਲੋਕੀ ਇਹਨਾਂ ਨੂੰ ਦਰਸ਼ਨ ਦੇਣਾ ਵੀ ਚੰਗਾ ਨਹੀਂ ਸਮਝਿਆ ਉਹਨਾਂ ਨੇ।
ਪਾਪ ਆ। ਠੀਕ ਹੈ, ਠੀਕ ਹੈ ਜੀ।
ਤੋ ਫਿਰ ਬਾਬਾ ਜੀ ਦੇ ਉਸ ਟਾਈਮ ਦੇ ਉੱਤੇ ਜਿੱਥੇ ਜਿੱਥੇ ਆੜਕਾਂ ਕੋਨੀਆਂ ਜ਼ਮੀਨ 'ਚ ਲੱਗੀਆਂ, ਉੱਥੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਜ਼ਮੀਨ ਦੇ ਵਿੱਚ, ਜੋ ਅੱਜ ਵੀ ਮੌਜੂਦ ਹੈ ਔਰ ਨੀਚੇ ਪਾਣੀ ਨਿਕਲਦਾ ਹੈ, ਜੋ ਤਿੰਨ ਕੁੰਡ ਬਣੇ ਹੋਏ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਔਰ ਕੁੰਡ ਦੀ ਮਾਨਤਾ ਜੋ ਮਾਈ ਗਰਭਵਤੀ ਨਹੀਂ ਹੁੰਦੀ ਜਾਂ ਗਰਭ ਖਰਾਬ ਹੋ ਜਾਂਦਾ ਹੈ, ਉਹ ਇਸ਼ਨਾਨ ਕਰਨ ਦੇ ਨਾਲ ਗਰਭਵਤੀ ਹੁੰਦੀ ਹੈ। ਔਰ ਜਿਸ ਮਾਤਾ ਬਹਿਨ ਭਾਈ ਜਿਹਨੂੰ ਵੀ ਖਾਸ ਪੋੜਾ ਸਕਿਨ ਪ੍ਰੋਬਲਮ ਕੋਈ ਵੀ ਹੁੰਦੀ ਹੈ, ਤੋ ਉਹ ਇਸ਼ਨਾਨ ਕਰਨ ਦੇ ਨਾਲ ਉਹਦੇ ਦੁੱਖ ਦੂਰ ਹੁੰਦੇ ਨੇ।
ਜੀ।
ਔਰ ਉਹ ਚੜਪੜ ਨਾਥ ਜੀ ਦਾ ਵਰਦਾਨ ਉਸ ਟਾਈਮ ਦਾ, ਜੋ ਅੱਜ ਵੀ ਸੰਗਤ ਇਸ਼ਨਾਨ ਕਰਨ ਦੇ ਨਾਲ ਉਹਨਾਂ ਦੇ ਦੁੱਖ ਦੂਰ ਹੁੰਦੇ ਔਰ ਝੋਲੀਆਂ ਭਰਾਉਂਦੀਆਂ। ਤੋ ਬਾਬਾ ਜੀ ਦੀ ਜੰਗਲ ਦੀ ਇਹ ਮਾਨਤਾ ਕਿ ਇਹ ਹਰਾ ਭਰਾ ਰਹਿੰਦਾ ਹੈ, ਇਹਨੂੰ ਪਤਝੜ ਨਹੀਂ ਆਉਂਦੀ।
ਅੱਛਾ ਜੀ।
ਤੋ ਇਸ ਲੱਕੜ ਦਾ ਕੋਇਲਾ ਨਹੀਂ ਬਣਦਾ, ਵਿਭੂਤੀ ਬਣਦੀ ਹੈ ਜੋ ਸ਼ਰਧਾਲੂ ਨੂੰ ਪ੍ਰਸ਼ਾਦ ਦੇ ਤੌਰ 'ਤੇ ਦਿੱਤੀ ਜਾਂਦੀ ਹੈ।
ਦਿੱਤੀ ਜਾਂਦੀ ਹੈ, ਠੀਕ ਹੈ ਜੀ।
ਔਰ ਉਸ ਟਾਈਮ 'ਤੇ ਜੋਗੀ ਰਾਜ ਜੀ ਦਾ ਧੂਣਾ, ਅਖੰਡ ਧੂਣਾ ਚੱਲ ਰਿਹਾ ਹੈ।
ਇਹ ਕਿੰਨੇ ਸੌ ਸਾਲ ਹੋ ਗਏ ਜੀ?
ਇਹ 1700 ਸਾਲ ਹੋ ਗਏ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, 1700 ਸਾਲ ਹੋ ਗਏ ਆ ਜੀ।
ਉਦੋਂ ਦਾ ਅਖੰਡ ਧੂਣਾ ਚੱਲਦਾ ਜੀ। ਠੀਕ ਹੈ, ਹੋਰ ਬਾਬਾ ਜੀ?
ਔਰ ਬਾਕੀ ਇਹਦਾ ਜੋ ਵਾਤਾਵਰਨ ਹੈ, ਬਾਹਰ ਦੀ ਵਾਤਾਵਰਨ ਦੇ ਨਾਲੋਂ ਬਹੁਤ ਅਲੱਗ ਹੈ, ਵੱਖਰਾ ਜੀ।
ਬਿਲਕੁਲ ਵੱਖਰਾ। ਜਦੋਂ ਗੇਟ ਅਸੀਂ ਐਂਟਰ ਕਰ ਜਾਂਦੇ ਹਾਂ ਨਾ, ਹੋਰ ਤਰ੍ਹਾਂ ਦੀ ਮਤਲਬ ਪੋਜ਼ੀਟਿਵ ਵੇਵ ਆਉਣ ਲੱਗ ਪੈਂਦੀ ਹੈ ਜੀ।
ਹਾਂ ਜੀ, ਹਾਂਜੀ ਜੀ।
ਜੀ।
ਇਹ ਜੋਗੀ ਰਾਜ ਜੀ ਦਾ ਵਰਦਾਨ ਹੈ।
ਅੱਛਾ ਜੀ।
ਹਾਂ, ਇਹ ਮਹਾਂਪੁਰਸ਼ਾਂ ਦਾ ਤਪ ਕੀਤਾ ਹੋਇਆ ਗੁਰੂ ਪੀਰ ਜੀ।
ਇੱਥੇ ਜੋਗੀ ਰਹਿੰਦੇ ਆ ਜੀ?
ਇਹ ਨਾਥ ਸੰਪਰਦਾਇਕ ਗੋਰਖਨਾਥ ਜੀ ਦੀ ਸੰਪਰਦਾਇਕ ਹੈ, ਨਾਥ ਸੰਪਰਦਾਇਕ ਦਾ ਅਸਥਾਨ ਹੈ, ਮੱਠ ਹੈ।
ਅੱਛਾ ਜੀ।
ਹਾਂ, ਇੱਥੇ ਕੰਨ ਫੱਟੇ ਜੋਗੀ ਰਹਿੰਦੇ ਨੇ ਜੀ।
ਕੰਨ ਪੱਟੇ ਜੋਗੀ, ਠੀਕ ਹੈ ਜੀ।
ਇਹਨਾਂ ਜਿਹਨਾਂ ਨੂੰ ਨਾਥ ਸੰਪਰਦਾਇਕ, ਜਿਸ ਤਰ੍ਹਾਂ ਜੋਗੀ ਰਾਜ ਜੀ ਸਾਡੇ ਯੂਪੀ ਦੇ ਵਿੱਚ ਜੋ CM ਹੈ, ਉਹਨਾਂ ਦੀ ਸੰਪਰਦਾਇਕ ਹੈ ਜੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਬਾਬਾ ਜੀ, ਕਿੰਨੇ ਏਰੀਏ 'ਚ
ਇਹ ਜੰਗਲ 30-35 ਕਿੱਲੇ ਦੇ ਵਿੱਚ ਹੈਗਾ ਜੀ।
ਜੰਗਲ ਹੈਗਾ? ਅਤੇ ਇਸ ਜੰਗਲ ਦੀ ਜਿਹੜੀ ਲੱਕੜ ਵਾ, ਉਹ ਤੋੜ ਸਕਦੇ ਕਿ ਨਹੀਂ?
ਜੀ। ਨਹੀਂ, ਇਸ ਜੰਗਲ ਦੀ ਲੱਕੜ ਦਾ ਕੋਈ ਉਹ ਨਹੀਂ, ਪ੍ਰਯੋਗ ਨਹੀਂ ਕਰਦਾ, ਦਾਤਨ ਤੱਕ ਪ੍ਰਯੋਗ ਨਹੀਂ ਕਰ ਸਕਦੇ ਤੁਸੀਂ।
ਅੱਛਾ ਜੀ।
ਇਸ ਲੱਕੜ ਨੂੰ ਵਰਦਾਨ ਹੈ, ਸ਼ਮਸ਼ਾਨ ਭੂਮੀ ਮੁਰਦਾ ਜਲਾਉਣ ਦੇ ਕੰਮ ਆਉਂਦੀ ਹੈ, ਭੋਜਨ ਭੰਡਾਰ ਦੇ ਔਰ ਬਾਬਾ ਜੀ ਦਾ ਅਖੰਡ ਧੂਣਾ ਚੱਲਦਾ ਉਹਦੇ ਕੰਮ ਆਉਂਦੀ ਹੈ।
ਅੱਛਾ ਜੀ। ਉਹਦੇ 'ਚ।
ਹਾਂ, ਜੇ ਕੋਈ ਇਸ ਲੱਕੜ ਦਾ ਕੋਈ ਦੁਰਉਪਯੋਗ ਕਰਦਾ ਜਾਂ ਕੋਈ ਛੇੜਛਾੜ ਨਹੀਂ ਕਰਦਾ, ਤੋ ਉਹਦਾ ਨੁਕਸਾਨ ਹੋਣਾ ਜਾਂ ਕੋਈ ਤੋਂ ਕੋਈ ਉਹਨੂੰ ਕਸ਼ਟ ਹੋਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ। ਜੀ। ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਅਤੇ ਕੋਈ ਚੋਰੀ ਚੱਕੀ, ਮਤਲਬ ਕੋਈ ਲੈ ਜਾਵੇ ਲੱਕੜ ਫਿਰ ਜੀ?
ਚੋਰੀ ਲੈ ਜਾਂਦਾ ਜਾਂ ਕੁਛ ਵੀ ਹੋ ਜਾਂਦਾ। ਹਾਂ, ਜੋ ਪਰਦੇਸੀ ਆਉਂਦੇ ਆ, ਉਹ ਵੀ ਬਿਨਾਂ ਇਜਾਜ਼ਤ ਤੋਂ ਬਗੈਰ ਯੂਜ ਨਹੀਂ ਕਰ ਸਕਦੇ।
ਹਾਂਜੀ। ਨਹੀਂ ਕਰ ਸਕਦੇ।
ਹਾਂਜੀ, ਜੇ ਕੋਈ ਕਰਦਾ ਉਹਨੂੰ ਨੁਕਸਾਨ ਹੁੰਦਾ, ਤਾਂ ਫਿਰ ਜੇ ਮਾਫੀ ਮੰਗਦਾ ਆ ਕੇ, ਫਿਰ ਉਹਦਾ ਕਸ਼ਟ ਦੂਰ ਹੁੰਦਾ ਹੈ।
ਜੀ। ਅੱਛਾ ਜੀ।
ਹਾਂਜੀ
ਅਤੇ ਬਾਬਾ ਜੀ, ਮੈਂ ਇੱਕ ਆਉਂਦੇ ਹੋਏ ਦੇਖਿਆ ਸੀ ਇੱਥੇ ਜਿਹੜਾ ਇਹ ਕੁੰਡ ਵਾ, ਪਾਣੀ ਕੁੰਡ ਆ, ਉਹ 'ਚ ਕੱਛੂ ਕਿਵੇਂ ਪਈ ਹੈ ਜੀ?
ਜੀ। ਹਾਂ ਹਾਂ, ਕੱਛੂ ਵੀ ਹੈਗੇ ਆ, ਮੱਛਲੀ ਵੀ ਹੈਗੀ ਆ, ਛੋਟੇ ਛੋਟੇ ਜੀਵ ਉਹਦੇ ਵਿੱਚ ਹੈਗੇ।
ਅੱਛਾ ਜੀ।
ਹਾਂਜੀ ਹਾਂਜੀ, ਸ਼ੁਰੂ ਤੋਂ ਹੈ।
ਉਹ ਸ਼ੁਰੂ ਤੋਂ ਰੱਖੇ ਹੋਏ ਜਾਂ ਕੁੰਡ 'ਚੋਂ ਨਿਕਲੇ ਸੀ ਉਹ?
ਹਾਂਜੀ, ਵਿੱਚ ਦੇਖੋ ਜਲ ਹੈ, ਜਲ ਦੇ ਵਿੱਚ ਕਈ ਜੀਵ ਆਪਣੇ ਆਪ ਤਿਆਰ ਹੋ ਜਾਂਦੇ ਆ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਬਾਬਾ ਜੀ। ਅਤੇ ਬਾਬਾ ਜੀ, ਹੋਰ ਕੀ ਇਤਿਹਾਸ ਇਸ ਮੰਦਰ ਦਾ? ਇਹ ਦੋਸਤੋ ਤੁਸੀਂ ਦੇਖ ਲਓ, ਇਹ ਬਾਬਾ ਜੀ ਦਾ ਇਹ ਸਥਾਨ ਵਾ ਜਿੱਥੇ ਬੈਠਦੇ ਆ, ਇਹ ਜੋਗਜਨ ਬੈਠੇ ਹੋਏ ਆ।
ਇਹ ਮਹਾਰਾਜ ਦੀ ਗੱਦੀ ਹੈ।
ਅੱਛਾ ਜੀ।
ਹਾਂ, ਇਹ ਮਹਾਰਾਜ ਪੂਜੇ ਮਹਾਰਾਜ ਜੀ ਬਹਿੰਦੇ ਨੇ ਜਿੱਥੇ ਜੋਗੀ ਮਹਾਰਾਜ ਜੀ ਕੁੰਭ ਯਾਤਰਾ ਗਏ ਹੋਏ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਕੀ ਕੋਈ ਪ੍ਰਤੱਖ ਪ੍ਰਮਾਣ ਨਹੀਂ ਹੈ, ਕਿਉਂਕਿ 55-57 ਸਾਲ ਹੋ ਗਿਆ ਮਣੀ ਮਹੇਸ਼ ਦੀ ਯਾਤਰਾ ਚੱਲਦੇ ਹੋਏ। ਤੋ ਚੜਪੜ ਨਾਥ ਜੀ ਉਹ ਯਾਤਰਾ ਖੋਜ ਕਰਕੇ ਇਸ ਨਗਰੀ ਦੇ ਵਿੱਚ ਆਏ ਹੈ ਨਾ, ਤੋ ਹਾਂ, ਉਸ ਟਾਈਮ 'ਤੇ ਖੋਜ ਉਹਨਾਂ ਨੇ ਕੀਤੀ ਸੀ।
ਅੱਛਾ ਜੀ। ਖੋਜ ਉਹਨਾਂ ਨੇ ਕੀਤੀ ਸੀ ਉਸ ਟਾਈਮ? ਅੱਛਾ ਜੀ।
ਤੋ ਰਾਜਾ ਸਹਿਲ ਦੇ ਬ੍ਰਾਹਮਣ ਹੋਏ ਨਾ ਉਸ ਟਾਈਮ ਦੇ ਉੱਤੇ, ਰਾਜਾ ਜੋ ਸੀ ਚੰਬੇ ਦੇ ਰਾਜਾ ਸੀ, ਰਾਜਾ ਸਹਿਲ ਦੇ ਬ੍ਰਾਹਮਣ, ਉਹਨਾਂ ਦੇ ਰਾਜਗੁਰੂ ਹੋਏ ਚੜਪੜ ਨਾਥ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਜੋ 84 ਮੰਦਿਰ ਹੈ ਭਰਮੌਰ ਦੇ ਵਿੱਚ, ਉਹ 84 ਸਿੱਧਾਂ ਦੇ ਨਾਂ 'ਤੇ ਮੰਦਿਰ ਹੈ।
ਅੱਛਾ ਜੀ।
ਹਾਂਜੀ।
ਅਤੇ ਜੰਗਲ 'ਚ ਫਿਰ ਕੋਈ ਜਾਨਵਰ ਵੀ ਹੈਗੇ ਇੱਥੇ ਕੁ?
ਜੀ, ਛੋਟੇ ਮੋਟੇ ਜਾਨਵਰ ਹੈਗੇ ਆ, ਜਿਵੇਂ ਮੋਰ ਹੋ ਗਿਆ, ਬਾਂਦਰ ਹੋ ਗਏ।
ਅੱਛਾ ਜੀ, ਜਿਵੇਂ ਕਿ? ਅੱਛਾ ਜੀ।
ਹਾਂਜੀ, ਹੋਰ ਛੋਟੇ ਮੋਟੇ ਜਾਨਵਰ।
ਸੂਰ ਵਗੈਰਾ ਹੋਣਗੇ ਨਾ ਜੀ?
ਹਾਂ ਜੀ, ਨੋਰਮਲ ਜੀ, ਨੋਰਮਲ ਜਾਨਵਰ, ਨੁਕਸਾਨ ਕੋਈ ਨਹੀਂ।
ਮਤਲਬ ਨੋਰਮਲ ਇੱਥੇ ਰਹਿੰਦੇ ਆ ਜੀ ਉਹ? ਅਤੇ ਕੋਈ ਨੁਕਸਾਨ ਤਾਂ ਨਹੀਂ? ਠੀਕ ਹੈ ਜੀ।
ਹਾਂਜੀ।
ਠੀਕ ਹੈ ਦੋਸਤੋ, ਬਾਕੀ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਮੰਦਿਰ ਦਿਖਾਵਾਂਗੇ ਤੇ ਉੱਧਰ ਜੰਗਲ ਜਾ ਕੇ ਦਿਖਾ ਸਕਦੇ, ਜੰਗਲ ਦਿਖਾ ਬਾਬਾ ਜੀ ਦਾ। ਤੁਹਾਨੂੰ ਪਹਿਲਾਂ ਮੈਂ ਚਰਨ ਕੁੰਡ ਦਿਖਾਉਂਦਾ ਜੀ, ਤੁਸੀਂ ਚੈੱਕ ਕਰਿਓ। ਤੇ ਇਹ ਕਰੋ ਜੀ, ਸਾਹਮਣੇ ਮੱਛੀਆਂ, ਕੱਛੂ ਕੰਮੇ, ਆਹ ਦੇਖੋ ਉਹ ਸਾਹਮਣੇ ਕੱਛੂ ਕੰਮਾ ਆ। ਲਓ ਜੀ, ਆਹ ਦੇਖੋ ਕੱਛੂ ਕੰਮਾ ਹੈ ਜੀ, ਉਹ ਦੂਸਰਾ ਆ ਤੇ ਆਹ ਥੱਲੇ ਮੱਛੀਆਂ ਆ। ਕਿਆ ਬਾਤ ਹੈ। ਇਸ ਮੰਦਿਰ ਦਾ ਇਤਿਹਾਸ ਹੈ ਜੀ, ਚੌਧਰੀ ਸਿੱਧ ਜੀ ਜੋ ਆਏ ਸੀਗੇ। ਇਹ ਬਾਬਾ ਜੀ ਦਾ ਧੂਣਾ ਆ ਇੱਧਰ ਜੀ, ਜਿਹੜਾ ਅਖੰਡ 1700 ਸਾਲ ਤੋਂ ਚੱਲ ਰਿਹਾ ਜੀ, ਅਖੰਡ ਧੂਣਾ ਬਾਬਾ ਜੀ ਦਾ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਇਹ ਧੂਣਾ ਇੱਦਾਂ ਹੀ ਚੱਲਦਾ ਆ, ਕਹਿੰਦੇ ਅਸੀਂ ਅੱਜ ਤੱਕ ਇਹਨੂੰ ਬੰਦ ਨਹੀਂ ਕੀਤਾ। ਅਤੇ ਇਹ ਜੋਗੀਆਂ ਦਾ ਧੂਣਾ ਆ ਜੀ, ਅਤੇ ਦੇਖ ਸਕਦੇ ਹੋ। ਕਿਉਂਕਿ ਇੱਥੇ ਆ ਕੇ ਮਰਿਆਦਾ ਦਾ ਬਹੁਤ ਧਿਆਨ ਰੱਖਣਾ ਪੈਂਦਾ ਆ ਕਿ ਹਰੇਕ ਚੀਜ਼ ਮਰਿਆਦਾ ਅਨੁਸਾਰ ਹੀ ਆ, ਤੁਸੀਂ ਮਰਿਆਦਾ ਭੰਗ ਨਹੀਂ ਕਰ ਸਕਦੇ ਕਿਸੇ ਚੀਜ਼ ਦੀ ਵੀ। ਤਾਂ ਕਰਕੇ ਜਿਹੜੇ ਵੀ ਇੱਥੇ ਮੇਰੀ ਵੀਡੀਓ ਦੇਖ ਕੇ ਆਉਣਗੇ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਜੋ ਇਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਵਾ ਉਹ ਜ਼ਰੂਰ ਫੋਲੋ ਕੀਤੇ ਜਾਣ, ਕਿਉਂਕਿ ਜ਼ਰੂਰੀ ਆ ਜੀ ਇਸ ਚੀਜ਼ ਦਾ ਧਿਆਨ ਰੱਖਦੇ। ਬੰਮ ਬੰਮ ਬੋਲੇ ਜੀ, ਕਰੋ ਦਰਸ਼ਨ ਭੋਲੇਨਾਥ ਦੇ। ਬਾਬਾ ਜੀ ਰਾਮ ਰਾਮ ਜੀ।
ਰਾਮ ਰਾਮ।
ਹੋਰ ਠੀਕ ਹੋ ਜੀ?
ਬਿਲਕੁਲ, ਕਿਰਪਾ ਜੀ ਬਾਬਾ ਜੀ।
ਬਾਬਾ ਜੀ ਧੂਣਾ ਕਿੰਨਾ ਕੁ ਪੁਰਾਣਾ ਚੱਲਦਾ ਜੀ?
ਜੱਟ ਮਹਾਰਾਜ ਦੀ ਕਿਰਪਾ ਜੀ, ਧੂਣਾ ਤਾਂ ਬੜਾ ਪੁਰਾਣਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਘੱਟੋ ਘੱਟ 100 150 ਸਾਲ ਪੁਰਾਣਾ, ਬਹੁਤ ਪੁਰਾਣਾ ਜੀ।
ਅੱਛਾ ਜੀ।
ਹਾਂਜੀ, ਬੜੀ ਕਿਰਪਾ ਭੋਲੇ ਬਾਬਾ ਜੀ, ਜੱਟ ਨਾਥ ਦੀ ਬੜੀ ਕਿਰਪਾ ਜੀ।
ਅੱਛਾ ਜੀ।
ਉਹਨਾਂ ਦਾ ਆਸ਼ੀਰਵਾਦ ਨਾਲ ਸਾਰੇ ਕੰਮ ਚੱਲਦੇ ਆ ਜੀ।
ਠੀਕ ਹੈ ਜੀ।
ਸਾਡਾ ਵੀ ਉਹਨਾਂ ਨਾਲ ਇੱਕ
ਕਿੰਨੇ ਕੁ ਸਾਲ ਹੋ ਗਏ ਇੱਥੇ ਤੁਹਾਨੂੰ ਆਉਂਦੇ?
ਇਹ ਬਾਬਾ ਜੀ ਆਉਂਦੇ ਤੇ ਸਾਡਾ ਤਾਂ ਪਿੰਡ ਹੀ ਸੀ ਜੀ, ਚਟਪਟਨਾਥ ਜੀ ਪਿੰਡ।
ਅੱਛਾ, ਤੁਸੀਂ ਇਸ ਪਿੰਡ ਦੇ ਹੀ ਹੋ?
ਹਾਂ, ਲੋਕਲ ਹੈ ਜੀ, ਫਰੀਦਨਗਰ।
ਤੁਸੀਂ ਲੋਕਲ ਹੀ ਹੋ।
ਹਾਂਜੀ ਹਾਂਜੀ।
ਹੋਰ ਕੀ ਮਾਨਤਾ ਇਸ ਮੰਦਿਰ ਦੀ ਜੀ?
ਮਾਨਤਾ ਮੰਦਰ ਬਹੁਤ ਹੀ ਮਹਾਰਾਜ, ਜੋ ਵੀ ਆਉਂਦਾ ਇੱਥੇ ਹਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੋ ਆਉਂਦਾ ਆਪਣੇ ਬੱਚੇ ਵਾਸਤੇ ਆਉਂਦਾ, ਜਾਂ ਕਿਸੇ ਕੋਲ ਕਾਮਨਾ ਨਹੀਂ ਪੂਰੀ ਹੁੰਦੀ ਕਿਤੇ, ਇੱਥੇ ਆ ਕੇ ਪੂਰੀ ਹੁੰਦੀ ਹੈ।
ਜੀ ਠੀਕ ਹੈ ਜੀ। ਕਹਿੰਦੇ ਨਹਾਉਣ ਦੇ ਨਾਲ ਬੱਚਾ ਵੀ ਜੋ ਮੈਲਾ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਇੱਥੇ ਤੇ ਕਿਰਪਾ ਬਾਬਾ ਦਾ ਚਟਪਟਨਾਥ ਜੀ, ਉਹਨਾਂ ਦੀ ਕਿਰਪਾ ਨਾਲ ਸਭ ਕੁਝ ਕੰਮ ਹੁੰਦੇ ਜੀ।
ਠੀਕ ਹੈ,
ਜਿਹੜਾ ਕੰਮ ਕਿਤੇ ਨਹੀਂ ਹੁੰਦਾ, ਇੱਥੇ ਆ ਕੇ ਹੁੰਦਾ ਜੀ।
ਠੀਕ ਹੈ ਜੀ,
ਉਹਨਾਂ ਦੀ ਇੰਨੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਇਹ ਦੇਖੋ ਕਿੰਨਾ ਸੋਹਣਾ ਲੱਗਾ, ਕਲਰ ਕਿੰਨਾ ਸੋਹਣਾ ਕੀਤਾ ਆ। ਤੇ ਦੂਜੇ ਪਾਸੇ ਚੱਲਦੇ ਆ ਜੰਗਲ ਵੱਲ। ਤੇ ਇਸ ਜੰਗਲ ਦੀ ਕੋਈ ਵੀ ਬੰਦਾ ਲੱਕੜੀ ਨਹੀਂ ਵਰਤ ਸਕਦਾ, ਲੱਕੜ ਨਹੀਂ ਤੋੜਨੀ ਤੇ ਵਰਤਣੀ। ਉਹ ਜੇ ਕੋਈ ਤੋੜਦਾ ਆ ਜਾਂ ਵਰਤਦਾ ਆ, ਉਹ ਫਿਰ ਆਪਣੇ ਆਪ ਦਾ ਜ਼ਿੰਮੇਵਾਰ ਆਪ ਹੁੰਦਾ, ਕਿਉਂਕਿ ਕਹਿੰਦੇ ਫਿਰ ਉਹਨੂੰ ਜਾਨੀ ਨੁਕਸਾਨ ਹੋ ਸਕਦਾ ਆ। ਤੇ ਬਾਕੀ ਇਹ ਜੰਗਲ ਆ ਜੀ ਸਾਰਾ, ਤੇ ਤਰ੍ਹਾਂ ਤਰ੍ਹਾਂ ਦੇ ਜੀਵ ਹੈਗੇ ਇੱਥੇ। ਕਹਿੰਦੇ ਕਿ ਜਿੱਦਾਂ ਸੱਪ ਵਗੈਰਾ ਜਾਂ ਹੋ ਗਿਆ ਮੋਰ ਵਗੈਰਾ, ਸਾਰੇ ਇੱਥੇ ਹੈਗੇ ਆ। ਤੇ ਪਾਣੀ ਵੀ ਇੱਧਰੋਂ ਆਉਂਦਾ ਆ, ਤੇ ਜਿਹੜਾ ਉੱਧਰੋਂ ਨਹਿਰ ਦਾ ਪਾਣੀ ਆ ਰਿਹਾ ਜੀ ਇਹ। ਤੇ ਸਾਰਾ ਹੀ ਜੰਗਲ 34 ਕਿੱਲਿਆਂ ਦੇ ਵਿੱਚ ਜਿਹੜਾ ਜੰਗਲ ਵਾ, ਇਹ ਰਾਤੋਂ ਰਾਤ ਜੰਗਲ ਕਨਵਰਟ ਹੋਇਆ ਸੀਗਾ ਉਹਦੇ ਵਿੱਚ ਜੰਗਲ ਦੇ ਰੂਪ ਦੇ ਵਿੱਚ। ਖੇਤ ਸੀ ਇਹ, ਜ਼ਿਮੀਂਦਾਰਾਂ ਦਾ ਖੇਤ ਸੀਗਾ, ਤੇ ਜ਼ਿਮੀਂਦਾਰਾਂ ਦੇ ਖੇਤ ਨੂੰ ਇਹ ਜੰਗਲ ਦੇ ਰੂਪ 'ਚ ਬਦਲਿਆ ਸੀਗਾ। ਸਾਨੂੰ ਇੱਥੇ ਪੰਡਤ ਜੀ ਮਿਲੇ ਆ। ਬਾਕੀ ਜਿੰਨੀ ਹੋਰ ਹਿਸਟਰੀ ਆ ਇਸ ਪੰਡਤ ਜੀ ਕੋਲ ਪੁੱਛਦੇ ਆ। ਬਾਈ ਜੀ ਹੁਣੀ ਆਏ ਹੋਏ ਆ। ਬਾਈ ਜੀ ਰਾਮ ਰਾਮ ਜੀ।
ਰਾਮ ਰਾਮ ਜੀ।
ਭਾਜੀ ਕੀ ਹੋਰ ਇਸ ਮੰਦਿਰ ਦੀ ਹਿਸਟਰੀ ਆ, ਸਾਡੇ ਦਰਸ਼ਕਾਂ ਨੂੰ ਦੱਸੋ ਜੀ ਮਾੜਾ ਜਿਹਾ।
ਜੋ ਇਹ ਮੰਦਿਰ ਹੈਗਾ ਨਾ, ਇਹ ਮੰਦਿਰ ਮਤਲਬ ਕਿ ਅੱਜ ਤੋਂ ਕੋਈ 300-400 500 ਸਾਲ ਪਹਿਲੇ ਇੱਥੇ ਇੱਕ ਸੰਨਿਆਸੀ ਸੀਗੇ, ਜੋਗੀ ਸੀਗੇ, ਉਹਨਾਂ ਇੱਥੇ ਤਪੱਸਿਆ ਕਰਦੇ ਪਏ ਸੀ ਉਹ।
ਜੀ।
ਅਤੇ ਉੱਥੇ ਦੇ ਕਿਸਾਨ ਸੀਗੇ, ਉਹਨਾਂ ਨੂੰ ਮਨਾ ਕੀਤਾ ਕਿ ਇੱਥੇ ਤਪੱਸਿਆ ਨਾ ਕਰੋ, ਅਤੇ ਉਹ ਬੈਠੇ ਰਹੇ ਟਿਕ ਕੇ ਉਹ। ਉਹਦੇ ਬਾਅਦ ਉਹਨਾਂ ਨੇ ਮਤਲਬ ਕਿ ਸੁਣਨ 'ਚ ਆਉਂਦਾ ਕਿ ਸੁਹਾਗਾ ਉੱਪਰ ਚਾੜ੍ਹ ਦਿੱਤਾ, ਜੋ ਸੁਹਾਗਾ ਹੁੰਦਾ ਨਾ, ਫਿਰ ਸੁਹਾਗਾ ਉੱਪਰ ਚਾੜ੍ਹਿਆ।
ਅੱਛਾ ਅੱਛਾ ਜੀ।
ਸੁਹਾਗਾ ਜਿੱਥੇ ਜਿੱਥੇ ਮਤਲਬ ਕਿ ਉਹ ਨਾਲ ਉਹਦੇ ਨਾਲ ਗਏ, ਮਤਲਬ ਕਿ ਲਟਕਦੇ ਗਏ ਨਾਲ, ਹਾਂ, ਜਿੱਥੇ ਜਿੱਥੇ ਉਹਦੇ ਮਤਲਬ ਕਿ ਗੋਡੇ ਜਾਂ ਕੂਹਣੀਆਂ ਜਾਂ ਕੁਛ ਇੱਦਾਂ ਸਰੀਰ ਦੇ ਅੰਗ ਵੱਜਦੇ ਗਏ ਨਾ, ਅਤੇ ਉੱਥੇ ਉੱਥੇ ਬੋਲੀਆਂ ਦਾ ਨਿਰਮਾਣ ਹੋਇਆ ਹੈ।
ਨਾਲ ਠੀਕ ਹੈ ਜੀ।
ਬੋਲੀਆਂ ਤਿੰਨ ਬਣੀ ਦੀਆਂ ਨਾ, ਉੱਥੇ ਉੱਥੇ ਬੋਲੀਆਂ ਦਾ ਨਿਰਮਾਣ ਹੋਇਆ ਹੈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮਤਲਬ ਕਿ ਉਹ ਜਿੱਦਾਂ ਸਵੇਰ ਹੋਈ, ਸਵੇਰ ਉਹ ਚੱਲ ਗਿਆ ਉੱਠ ਕੇ। ਉਸ ਤੋਂ ਬਾਅਦ ਸਵੇਰੇ ਜਦੋਂ ਦਿਨ ਚੜ੍ਹਿਆ ਤਾਂ ਲੋਕਾਂ ਨੇ ਦੇਖਿਆ ਇੱਥੇ ਮਤਲਬ ਕਿ ਜਿੰਨਾ ਵੀ ਇਹ ਸਾਰਾ ਮਤਲਬ ਜ਼ਮੀਨ ਸੀਗੀ ਤਾਂ ਸਾਰੀ ਇਹ ਜੰਗਲ ਤਿਆਰ ਹੋ ਗਿਆ, ਇੱਕ ਰਾਤ 'ਚ ਹੀ ਜੰਗਲ ਤਿਆਰ ਹੋ ਗਿਆ।
ਅੱਛਾ ਜੀ।
ਹਾਂ, ਉਸ ਤੋਂ ਬਾਅਦ ਫਿਰ ਮਤਲਬ ਕਿ ਇੱਥੇ ਮਾਨਤਾ ਹੋ ਗਈ। ਹੁਣ ਇਹ ਜਿੱਦਾਂ ਸਾਹਮਣੇ ਬਣਿਆ ਹੋਇਆ, ਇਹਨੂੰ ਤਪ ਸਥਾਨ ਕਹਿੰਦੇ ਆ, ਧੂਣਾ ਬਣਿਆ ਹੋਇਆ ਸਾਰਾ, ਠੀਕ ਹੈ ਨਾ, ਇਹ ਮੇਨ ਹੈਗਾ।
ਧੂਣਾ, ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਮੰਦਿਰ ਵਗੈਰਾ ਬਣਿਆ ਹੋਇਆ, ਪਰ ਜਿਹੜਾ ਮੇਨ ਆ ਉਹ ਧੂਣਾ ਹੈ, ਜੋ ਨੱਥਾਂ ਧੂਣਾ ਕਹਿੰਦੇ ਇਹਨੂੰ।
ਅੱਛਾ ਜੀ। ਨਾਥਾ ਧੂਣਾ।
ਹਾਂ, ਇਹ 12 ਮਹੀਨੇ ਮਤਲਬ ਕਿ 12 ਕਿ ਉਦੋਂ ਦਾ ਲਗਾਤਾਰ ਚੱਲਦਾ ਪਿਆ ਹੈ।
ਕਿੰਨੇ ਸਾਲ ਹੋ ਗਏ ਆ
ਕਾਫੀ ਸਾਲ ਹੋ ਗਏ, ਮਤਲਬ ਕਿ 400-500 ਸਾਲ,
400-500 ਸਾਲ ਹੋ ਗਏ ਨਾ।
ਇਹਦੇ ਚੱਲਦਾ ਜੀ?
ਹਾਂ, ਕਾਫੀ ਟਾਈਮ ਹੋ ਗਿਆ, ਮਤਲਬ ਲਗਾਤਾਰ ਚੱਲਦਾ ਧੂਣਾ ਹੈ।
ਠੀਕ ਹੈ।
ਇੱਥੇ ਮਤਲਬ ਕਿ ਜੋ ਵੀ ਲੱਕੜੀ ਇੱਥੋਂ ਦੀ, ਉਹਦੀ ਇੱਕ ਮਾਨਤਾ ਹੈ ਲੱਕੜੀ ਦੀ, ਕਿ ਇੱਥੋਂ ਜਿਹੜੀ ਲੱਕੜ ਹੁੰਦੀ ਹੈ ਕੋਈ ਵੀ ਯੂਜ਼ ਨਹੀਂ ਕਰ ਸਕਦਾ ਆਪਣੇ ਘਰ ਲਿਜਾ ਕੇ, ਜਾਂ ਤਾਂ ਧੂਣੇ ਦੇ ਯੂਜ਼ ਹੋਏਗੀ, ਜਾਂ ਇੱਥੇ ਲੰਗਰ ਵਗੈਰਾ ਯੂਜ਼ ਹੋਏਗੀ, ਜਾਂ ਕੋਈ ਮਤਲਬ ਕਿ ਜਿੱਦਾਂ ਡੈਥ ਹੋ ਜਾਂਦੀ ਕਿਸੇ ਦੀ ਸ਼ਮਸ਼ਾਨ ਘਾਟ ਉੱਥੇ ਯੂਜ਼ ਹੁੰਦੀ, ਲੈ ਕੇ ਨਹੀਂ ਜਾ ਸਕਦਾ।
ਅੱਛਾ ਜੀ। ਅੱਛਾ ਜੀ। ਸ਼ਮਸ਼ਾਨ ਘਾਟ ਕੋਈ ਲੈ ਕੇ ਨਹੀਂ ਜਾ ਸਕਦਾ, ਨਾ ਪੱਤਾ ਤੋੜ ਸਕਦਾ।
ਅਗਰ ਪੱਤਾ ਵੀ ਨਹੀਂ ਤੋੜ ਸਕਦਾ, ਨਹੀਂ ਪੱਤਾ ਫੁੱਲ ਤੋੜ ਕੇ ਉੱਥੇ ਤੁਸੀਂ ਮੰਦਿਰ 'ਚ ਚਾੜ੍ਹ ਸਕਦੇ ਹੋ, ਠੀਕ ਹੈ ਨਾ, ਘਰ ਨਹੀਂ ਲੈ ਕੇ ਜਾ ਸਕਦੇ।
ਅੱਛਾ ਜੀ।
ਉਹਦਾ ਕਿਤੇ ਕੰਮ ਨਹੀਂ ਆਉਣਾ।
ਉਹ ਅਗਰ ਲੱਕੜੀ ਇੱਥੋਂ ਲਈ ਕੇ ਘਰ ਚਲਾਉਂਦੇ ਹੋ ਜਾਂ ਕੁਝ ਦਾ ਯੂਜ਼ ਕਰਦੇ ਹੋ ਤਾਂ ਡੈਥ ਹੋ ਜਾਂਦੀ ਕਿਸੇ ਦੀ, ਜਾਂ ਫਿਰ ਉਹ ਚੀਜ਼ ਖਰਾਬ ਹੋ ਜਾਂਦੀ ਜੋ ਉਹਦੇ ਨਾਲ ਤਿਆਰ ਕਰੋਗੇ।
ਕੰਮ ਨਹੀਂ ਆਉਣਾ। ਠੀਕ ਹੈ ਜੀ।
ਹਾਂ, ਇਹਦੀ ਇਹ ਮਾਨਤਾ ਹੈਗੀ ਜਗ੍ਹਾ।
ਇਹ ਮਾਨਤਾ ਹੈ ਜੀ।
ਹਾਂਜੀ, ਜੰਗਲ ਦੇਖੋ ਤੁਸੀਂ ਆਪੇ ਪੂਰੇ ਫੈਲਿਆ ਮੇਰੇ ਖਿਆਲ 'ਚ
ਇਹ ਕਿੰਨਾ ਕੁ ਵੱਡਾ ਜੰਗਲ ਵਾ ਜੀ?
40-45 ਕਿੱਲੇ ਦਾ।
ਅੱਛਾ ਜੀ।
40 ਕਿੱਲੇ, 30-40 ਕਿੱਲੇ ਜੰਗਲ ਹੈਗਾ। ਔਰ ਜਿੰਨੀ ਵੀ ਲੱਕੜ ਇੱਥੇ ਹੈਗੀ ਹੈ, ਸਾਰੀ ਲੱਕੜ ਇੱਧਰ ਦੀ ਨਹੀਂ ਹੈਗੀ ਹੈ, ਇਹ ਲੱਕੜ ਸਾਰੀ ਹਿਮਾਚਲ ਦੀ ਹੈ, ਮਤਲਬ ਕਿ ਪਹਾੜੀ ਲੱਕੜਾਂ ਸਾਰੀ ਇੱਥੇ।
ਹੈਗਾ ਆ। ਅੱਛਾ ਜੀ। ਜਿੰਨਾ ਬੂਟਾ ਲੱਗਾ ਆ।
ਜਿੰਨਾ ਬੂਟਾ ਲੱਗਿਆ, ਹੁਣ ਤਾਂ ਚਲੋ ਕਟਾ ਕਟੂ ਦਿੱਤੇ ਆ ਕੁਝ, ਲੇਕਿਨ ਜਿੰਨੇ ਵੀ ਵਿੱਚ ਪਹਿਲੇ ਦਰਖਤ ਸੀਗੇ ਉਹ ਸਾਰੇ ਮਤਲਬ ਕਿ ਪਹਾੜੀ ਲੱਕੜੀ, ਜਿੱਦਾਂ ਕਹਿ ਲਓ ਕਿ ਪਹਾੜ ਦੀ ਲੱਕੜੀ ਸੀਗੀ, ਇੱਧਰ ਦੀ ਲੱਕੜੀ ਲੋਕਲ ਲੱਕੜੀ ਨਹੀਂ ਹੈਗੀ ਕੋਈ ਵੀ। ਅਤੇ ਹੁਣ ਤਾਂ ਕਟਾ ਕੇ ਚਲੋ ਆਪਣੇ ਵੀ ਬੂਟੇ ਤਿਆਰ ਕਰ ਦਿੱਤੇ।
ਅੱਛਾ ਜੀ। ਕਹਿੰਦੇ ਕਦੇ ਸੁੱਕਦੇ ਨਹੀਂ ਹੈ ਨਾ ਇਹ ਬੂਟੇ।
ਬਿਲਕੁਲ ਜੀ, ਇਹ ਕਦੀ ਨਹੀਂ ਸੁੱਕਦੇ ਆ, ਮਤਲਬ ਕਿ ਚੱਲਦਾ ਹੀ ਰਹਿੰਦਾ ਅੱਵਲ ਤਾਂ ਇੱਥੇ ਕਦੀ ਘਟਦਾ ਹੀ ਨਹੀਂ, ਲੱਕੜੀ ਘਟਦੀ ਨਹੀਂ, ਕਿਉਂਕਿ ਕੋਈ ਜਿੱਥੇ ਬਣ ਤਿਆਰ ਹੋ ਜਾਂਦਾ ਉਹ ਫਿਰ ਉਹ 'ਤੇ ਖਤਮ ਤਾਂ ਹੁੰਦਾ ਨਹੀਂ ਬਣ। ਪਰ ਇਹ ਲੱਕੜੀ ਦੀ ਖਾਸੀਅਤ ਹੈ ਕਿ ਇਹ ਲੱਕੜੀ ਤੁਸੀਂ ਯੂਜ਼ ਨਹੀਂ ਕਰ ਸਕਦੇ ਕਿਤੇ ਵੀ।
ਠੀਕ ਹੈ ਜੀ।
ਹਾਂ, ਮਤਲਬ ਕਿ
ਸਿਰ
ਆਪਣੇ ਘਰ ਵਾਸਤੇ ਨਹੀਂ ਇਸਤੇਮਾਲ ਕਰ ਸਕਦੇ।
ਮੰਦਰ ਵਾਸਤੇ ਯੂਜ਼ ਹੋਏਗੀ ਜੋ ਹੋਏਗੀ।
ਅਤੇ ਜਿੱਦਾਂ ਉਹ ਪਾਣੀ ਜਿਹੜਾ ਕੁੰਡ ਵਾ, ਉਹਦੀ ਵੀ ਕਹਿੰਦੇ ਇੱਕ ਮਾਨਤਾ ਆ,
ਹੂੰ ਹੂੰ ਹਾਂ, ਤੁਹਾਨੂੰ ਦੱਸਿਆ ਨਾ ਕਿ ਜਿਹੜਾ ਇਹ ਵਿੱਚ ਇਹ ਮੱਦੇ ਵਾਲਾ ਕੁੰਡਾ ਹੈਗਾ ਨਾ ਜਿਹੜਾ ਕਛੂਏ ਹੈ, ਇਹ ਮਤਲਬ ਕਿ ਚਲੋ ਇੱਥੇ ਮਰਦਾਨਾ ਇਸ਼ਨਾਨ ਵਾਸਤੇ ਰੱਖਿਆ ਹੈ, ਉੱਪਰ ਇਹ ਜਨਾਨਾ ਇਸ਼ਨਾਨ ਵਾਸਤੇ ਰੱਖਿਆ।
ਜਿੱਥੇ ਕਛੂਏ ਆ।
ਜਿਹੜਾ ਪਿਛਲਾ ਕੁੰਡਾ ਹੈ ਉਹ ਮਤਲਬ ਕਿ ਪਰਛਾਵਾਂ ਜਿਹਨਾਂ ਨੂੰ ਕਹਿ ਲਓ ਕਿ ਜਿਹਦੇ ਨੂੰ ਜਿੱਦਾਂ ਬੱਚਾ ਹੋਣ ਵਾਲੀ ਜਨਾਨੀ
ਸੰਤਾਨ ਵਗੈਰਾ।
ਹੂੰ।
ਜਾਂ ਮਤਲਬ ਕਿ ਉਹਨੂੰ ਬੱਚਾ ਨਹੀਂ ਹੁੰਦਾ ਜਾਂ ਕਿਸੇ ਦਾ ਕੇਸ ਖਰਾਬ ਹੋ ਜਾਂਦੇ ਆ ਨਾ, ਜਾਂ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਵਗੈਰਾ ਹੈਗੀ ਹੈ, ਤਾਂ ਉੱਥੇ ਇਸ਼ਨਾਨ ਕਰਨ ਨਾਲ ਉਹ ਠੀਕ ਹੋ ਜਾਂਦੀ ਹੈ।
ਜੀ। ਜੀ।
ਮੰਗਲਵਾਰ ਇਸ਼ਨਾਨ ਜਾਂ ਐਤਵਾਰ ਇਸ਼ਨਾਨ ਕਰਨੇ ਪੈਂਦੇ ਇੱਥੇ, ਉਹ ਬਾਬਾ ਜੀ ਦੱਸਦੇ ਨੇ, ਉਹਨਾਂ ਨੂੰ ਪਤਾ ਹੁੰਦਾ ਉਸ ਬਾਰੇ, ਉਹ ਫਿਰ ਉਹ ਇਸ਼ਨਾਨ ਕਰਨ ਨਾਲ ਉਹ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਅੱਛਾ। ਠੀਕ ਹੈ ਜੀ। ਅਤੇ ਜਿਹੜੇ ਕਛੂਏ ਭਾਅ ਜੀ ਫਿਰ ਉਹ ਕੁਛ ਕਹਿੰਦੇ ਤਾਂ ਨਹੀਂ ਇੱਦਾਂ?
ਨਹੀਂ ਨਹੀਂ, ਉੱਦਾਂ ਉਹਨਾਂ ਕੀ ਬੋਲਦੇ ਆਪ ਰੱਖੇ ਹੋਏ ਵਿੱਚ ਕਛੂਏ ਵੀ ਹੈਗੇ ਆ, ਮੱਛਲੀਆਂ ਵੀ ਹੈਗੀਆਂ ਨਾ, ਉਹ ਆਪ ਰੱਖੀ ਹੋਈਆਂ ਨਾ, ਉਹ ਨਹੀਂ ਕੁਛ ਵੀ ਕਹਿੰਦੇ।
ਹਾਂ, ਆਪ ਰੱਖੀਆਂ ਹੋਈਆਂ ਜੀ।
ਉਹ ਤੋਂ ਮਤਲਬ ਕਿ ਆਪ ਹੀ ਛੱਡੇ ਵੀ ਇੱਕ ਮਤਲਬ ਕਿ ਸਜਾਵਟ ਵਾਸਤੇ ਇੱਕ।
ਇਹ ਪਿੰਡ ਕਟਾਰੂ ਚੱਕ ਆ ਨਾ?
ਪਿੰਡ ਕਟਾਰੂ ਚੱਕ ਹੈ, ਪਿੰਡ ਕਟਾਰੂ ਚੱਕ ਹੈ, ਕਟਾਰੂ ਚੱਕ ਦੀ ਜ਼ਮੀਨ ਹੈਗੀ ਹੈ
ਠੀਕ ਹੈ ਜੀ।
ਝਟਪਟ ਬਣੇ।
ਅਤੇ ਜਗ੍ਹਾ ਦਾ ਨਾਂ ਹੈ ਝਟਪਟ ਬਣੀ, ਕਿਉਂਕਿ ਜਿਹੜੇ ਸੰਤ ਸੀਗੇ, ਜਿਹੜੇ ਨਾਥ ਸੀਗੇ, ਉਹਦਾ ਨਾਂ ਸੀ ਝਟਪਟ ਨਾਥ। ਫਿਰ ਉਹਦੇ ਨਾਂ 'ਤੇ ਅੱਗੇ ਆ ਮਤਲਬ ਕਿ ਜਗ੍ਹਾ ਦਾ ਨਾਂ ਪਿਆ ਝਟਪਟ ਬਣੀ।
ਚਟਪਟਨਾ, ਠੀਕ ਹੈ।
ਠੀਕ ਹੈ ਕਿ ਬਣੀ ਤਾਂ ਕਹਿੰਦਾ ਕਿ ਇੱਕ ਰਾਤ 'ਚ ਹੀ ਤਿਆਰ ਹੋਈ ਹੈ, ਬਣ ਮਤਲਬ ਕਿ ਬਣ ਤਿਆਰ ਹੋਈ, ਇਸ ਕਰਕੇ ਇਹਨੂੰ ਬਣੀ ਕਹਿੰਦੇ ਆ।
ਠੀਕ ਹੈ ਜੀ। ਅੱਛਾ ਜੀ।
ਤਾਂ ਨਾਂ ਇਹਦਾ ਝਟਪਟ ਨਾਥ, ਨਾਂ 'ਤੇ ਦਾ ਨਾਂ ਝਟਪਟ ਬਣੀ ਪਿਆ ਹੈ।
ਬਣੀ। ਠੀਕ ਹੈ। ਇਹ ਜੋਗੀਆਂ ਦਾ ਕੁੱਲ ਆ?
ਜੋਗੀ ਦਾ, ਜੋਗੀ ਦਾ ਜੀ, ਨਾਥਾਂ ਦਾ ਹੈ।
ਨਾਥਾਂ ਦਾ।
ਹਾਂ, ਜਿਹੜੇ ਕੰਨ ਪੱਟ ਨਾਥ ਹੁੰਦੇ ਆ ਨਾ, ਇਹ ਉਹਦੀ ਗੱਦੀ ਹੈਗੀ।
ਕੰਨ ਪੱਟੇ, ਜਿਨ੍ਹਾਂ ਨੇ ਕੰਨ ਬਣਾਏ ਵੇ ਹੁੰਦੇ, ਜੇ ਪਾਟੇ ਹੁੰਦੇ ਆ।
ਕੰਨ ਨਾਥ, ਹਾਂ, ਕੰਨ ਪੱਟ, ਹਾਂ, ਇਹ ਉਹਦੀ ਗੱਦੀ ਹੈਗੀ।
ਠੀਕ ਹੈ ਜੀ।
ਜਿੱਦਾਂ ਮਤ ਜੋਗੀ ਦਿੱਤੇ ਨਾਥ, ਗੋਰਖਨਾਥ, ਬਾਬਾ ਬਾਲਕ ਨਾਥ, ਨਾਥਾਂ ਦੀ ਗੱਦੀ ਹੈ।
ਉਹਨਾਂ ਦੀ ਗੱਦੀ ਹੈ। ਹਾਂਜੀ। ਨਾਥਾਂ ਦੀ ਗੱਦੀ ਆ।
ਹਾਂਜੀ, ਉਹਦੀ ਗੱਦੀ ਆ। ਉਹ ਜਿਹੜੇ ਮਤਲਬ ਗੋਰਖਨਾਥ ਦੇ ਹੀ ਸ਼ਿਸ਼ੇ ਸੀਗੇ, ਜਿਹੜੇ ਮਤਲਬ ਕਿ ਇੱਥੇ ਆਏ ਸੀਗੇ ਝਟਪਟ ਨਾਥ, ਜੋ ਗੁਰੂ ਗੋਰਖਨਾਥ ਦੇ ਸ਼ਿਸ਼ੇ ਸੀਗੇ।
ਅੱਛਾ ਜੀ।
ਹਾਂਜੀ।
ਹੋਰ ਕੀ ਮਾਨਤਾ ਕਿ ਕਿਹਦੇ ਬਰਾਬਰ ਆ, ਜੇ ਕੋਈ ਇੱਥੇ ਆ ਕੇ ਮੱਥਾ ਟੇਕ ਜਾਵੇ ਜਾਂ?
ਮਨੋਕਾਮਨਾ ਪੂਰੀ ਹੋ ਜਾਂਦੀ ਹੁੰਦੀ ਹੈ।
ਦੇਖੋ, ਇਹ ਤੀਰਥ ਸਥਾਨ ਹੈ, ਤਾਂ ਤੀਰਥ ਸਥਾਨ 'ਤੇ ਬਰਾਬਰ ਤਾਂ ਕਿਸੇ ਦੇ ਹੋ ਨਹੀਂ ਸਕਦਾ, ਹਰ ਇੱਕ ਜਗ੍ਹਾ ਦੀ ਆਪਣੀ ਆਪਣੀ ਮਾਨਤਾ ਹੁੰਦੀ ਹੈ ਨਾ।
ਅੱਛਾ ਜੀ। ਬਿਲਕੁਲ ਜੀ।
ਅਤੇ ਇਹਦੀ ਮਾਨਤਾ ਤਾਂ ਇਸੇ ਕਰਕੇ ਮੇਨ ਮੰਨੀ ਜਾਂਦੀ ਹੈ ਕਿ ਇੱਕ ਤਾਂ ਮਤਲਬ ਕਿ ਇਹ ਨਾਥਾਂ ਦਾ ਸਥਾਨ ਹੈਗਾ ਹੈ, ਨਾਥਾਂ ਨਾ। ਅਤੇ ਦੂਸਰਾ ਇੱਥੇ ਜਿੱਦਾਂ ਮਤਲਬ ਕਿ ਤੁਹਾਨੂੰ ਦੱਸਿਆ ਕਿ ਜਿੱਦਾਂ ਨਿਸੰਤਾਨ ਇਸਤਰੀਆਂ ਹੁੰਦੀਆਂ ਨੇ, ਜਾਂ ਜਿਹਨਾਂ ਦਾ ਕੇਸ ਖਰਾਬ ਹੋ ਜਾਂਦਾ, ਜਾਂ ਜਿਹਨਾਂ ਨੂੰ ਸਕਿਨ ਦੀ ਪ੍ਰੋਬਲਮ, ਚਮੜੀ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਨੂੰ ਇਸ਼ਨਾਨ ਕਰਨ ਨਾਲ ਉਹ ਪ੍ਰੋਬਲਮ ਠੀਕ ਹੁੰਦੀ ਹੈ।
ਜੀ।
ਇਸ ਕਰਕੇ ਦੁਨੀਆ ਇੱਥੇ ਜ਼ਿਆਦਾ ਆਉਂਦੀ ਹੈ।
ਜ਼ਿਆਦਾ ਆਉਂਦੀ ਆ।
ਹਾਂਜੀ, ਠੀਕ ਹੈ ਨਾ, ਲੋਕ ਕਾਫੀ ਆਉਂਦੇ ਆ ਹਿਮਾਚਲ ਦੇ, J&K ਦੇ, ਠੀਕ ਹੈ,
ਮਨੋਕਾਮਨਾ ਲੋਕਾਂ ਦੀ ਪੂਰੀ ਹੋ ਜਾਂਦੀ ਹੈ।
ਬਹੁਤ ਲੋਕ ਆਉਂਦੇ ਆ।
ਬਹੁਤ ਲੋਕ ਆਉਂਦੇ ਇੱਥੇ। ਹਾਂ ਹਾਂ, ਬਹੁਤ ਲੋਕ।
ਇਹ ਡਿਸਟ੍ਰਿਕਟ ਭਾਅ ਜੀ ਇਹਨੂੰ ਇਹ ਗੁਰਦਾਸਪੁਰ ਪੈਂਦਾ ਜਾਂ ਪਠਾਨਕੋਟ ਪੈਂਦਾ ਨਾ?
ਪਠਾਨਕੋਟ, ਪਠਾਨਕੋਟ ਡਿਸਟ੍ਰਿਕਟ, ਪਠਾਨਕੋਟ ਡਿਸਟ੍ਰਿਕਟ ਹੈ, ਪਠਾਨਕੋਟ ਡਿਸਟ੍ਰਿਕਟ ਹੈ।
ਠੀਕ ਹੈ ਜੀ।
ਪਹਿਲੇ ਗੁਰਦਾਸਪੁਰ ਸੀ, ਪਰ ਹੁਣ ਪਠਾਨਕੋਟ ਬਣ ਗਿਆ ਨਾ।
ਅੱਛਾ।
ਪਹਿਲੇ ਗੁਰਦਾਸਪੁਰ ਡਿਸਟ੍ਰਿਕਟ ਪੈਂਦਾ ਸੀ, ਹੁਣ ਪਠਾਨਕੋਟ 'ਚ ਪੈਂਦਾ।
ਪਠਾਨਕੋਟ।
ਟੋਲ ਪਲਾਜ਼ਾ।
ਠੀਕ ਹੈ ਭਾਅ ਜੀ, ਸ਼ੁਕਰੀਆ ਭਾਅ ਜੀ, ਸ਼ੁਕਰੀਆ ਜੀ।
ਜੈ ਸ਼੍ਰੀ ਰਾਮ।